ਅਠਾਰਾਂ ਸੌ ਵਿੱਚ ਇੱਕ ਐਕਸਪਲੋਰਰ ਨੇ ਕਿਹਾ ਸੀ ਕਿ ਉਸ ਨੇ ਪਾਣੀ ਵਿੱਚ ਬਿਜਲੀ ਵਾਲੀਆਂ ਮੱਛੀਆਂ ਨੂੰ ਛਾਲ ਮਾਰਦੇ ਵੇਖਿਆ ਹੈ। ਉਸ ਨੇ ਕਿਹਾ ਸੀ ਕਿ ਇਹ ਮੱਛੀਆਂ ਆਪਣੇ ਆਪ ਨੂੰ ਘੋੜਿਆਂ ਤੋਂ ਬਚਾਉਣ ਲਈ ਐਸਾ ਕਰ ਰਹੀਆਂ ਸਨ। ਲੋਕਾਂ ਨੂੰ ਇਹ ਕਹਾਣੀ ਝੂਠੀ ਲੱਗੀ, ਪਰ ਹਕੀਕਤ 'ਚ ਇਹ ਸੱਚ ਹੈ। ਹਾਂਜੀ, ਇਲੈਕਟ੍ਰਿਕ ਈਲ ਦਰਅਸਲ ਇੱਕ ਮੱਛੀ ਦੀ ਕਿਸਮ ਹੈ ਜੋ ਪਾਣੀ ਦੇ ਹਨੇਰੇ ਵਿੱਚ ਰਹਿੰਦੀ ਹੈ, ਜਿੱਥੇ ਬਹੁਤ ਹੀ ਘੱਟ ਰੋਸ਼ਨੀ ਹੁੰਦੀ ਹੈ। ਇਹ ਮੱਛੀਆਂ ਬਿਜਲੀ ਦੇ ਸਿਗਨਲ ਨਾਲ ਗੱਲਬਾਤ, ਰਸਤਾ ਲੱਭਣ ਤੇ ਸ਼ਿਕਾਰ ਕਰਨ ਦਾ ਕੰਮ ਕਰਦੀਆਂ ਹਨ। ਦੁਨੀਆ ਵਿੱਚ ਲਗਭਗ ਤਿੰਨ ਸੌ ਪੰਜਾਹ ਤਰ੍ਹਾਂ ਦੀਆਂ ਮੱਛੀਆਂ ਹਨ ਜੋ ਬਿਜਲੀ ਪੈਦਾ ਕਰ ਸਕਦੀਆਂ ਹਨ। ਇਹਨਾਂ ਨੂੰ ਦੋ ਗਰੁੱਪਾਂ ਵਿੱਚ ਵੰਡਿਆ ਗਿਆ ਹੈ: ਕਮਜ਼ੋਰ ਬਿਜਲੀ ਵਾਲੀਆਂ ਮੱਛੀਆਂ, ਜਿਹੜੀਆਂ ਹੌਲੀ-ਹੌਲੀ ਕਰੰਟ ਪੈਦਾ ਕਰਦੀਆਂ ਹਨ, ਅਤੇ ਤਾਕਤਵਰ ਬਿਜਲੀ ਵਾਲੀਆਂ ਮੱਛੀਆਂ, ਜਿਹੜੀਆਂ ਸ਼ਿਕਾਰ ਕਰਨ ਲਈ ਬਹੁਤ ਹੀ ਖਤਰਨਾਕ ਕਰੰਟ ਛੱਡਦੀਆਂ ਹਨ। ਇਲੈਕਟ੍ਰਿਕ ਈਲ ਆਪਣੇ ਸਰੀਰ ਵਿੱਚ ਤਿੰਨ ਵੱਡੇ ਇਲੈਕਟ੍ਰਿਕ ਆਰਗਨ ਰੱਖਦੀ ਹੈ। ਇਹ ਆਰਗਨਸ ਮਿਲ ਕੇ ਲਗਭਗ ਛੇ ਸੌ ਵੋਲਟ ਬਿਜਲੀ ਪੈਦਾ ਕਰ ਸਕਦੇ ਹਨ, ਜੋ ਇੱਕ ਆਮ ਪਲੱਗ ਤੋਂ ਹੀ ਵੱਧ ਹੁੰਦਾ ਹੈ। ਇਹ ਮੱਛੀ ਦੋ ਪੜਾਅ ਵਿੱਚ ਹਮਲਾ ਕਰਦੀ ਹੈ। ਪਹਿਲਾਂ ਤਾਕਤਵਰ ਪਲਸ ਛੱਡ ਕੇ ਸ਼ਿਕਾਰ ਨੂੰ ਕਨਫਿਊਜ਼ ਕਰਦੀ ਹੈ, ਫਿਰ ਹਾਈ ਵੋਲਟੇਜ ਸ਼ੌਕਸ ਨਾਲ ਉਸ ਨੂੰ ਅਚੇਤ ਕਰ ਦਿੰਦੀ ਹੈ। ਪਰ ਸਭ ਤੋਂ ਵੱਡਾ ਰਾਜ ਇਹ ਹੈ ਕਿ ਇਸ ਮੱਛੀ ਨੂੰ ਆਪਣੇ ਆਪ ਨੂੰ ਕਰੰਟ ਕਿਉਂ ਨਹੀਂ ਲੱਗਦਾ। ਪਰ ਅਸਲ ਵਿੱਚ ਸਾਇੰਸ ਇਸ ਬਾਰੇ ਹਜੇ ਤੱਕ ਨਹੀਂ ਜਾਣ ਸਕੀ।